ਲਓ ਜੀ, ਸਵਾਗਤ ਹੈ ਤੁਹਾਡਾ ਕਿਸਾਨ ਵੀਰੋ ਸਾਡੇ YouTube channel ਤੇ। ਤੇ ਲਓ ਜੀ, ਪਹੁੰਚ ਗਏ kotkapura Mandi ਦੇ ਵਿੱਚ ਤੂੜੀ ਦੀ ਬੋਰੀ ਤੇ। ਨਗ ਸਾਰੇ ਅੱਜ ਤਿੰਨ ਹੀ ਰਹਿ ਗਏ ਬਾਈ।
ਦੋ ਸੌ, ਦੋ ਸੌ, ਦੋ ਸੌ ਪੰਜ, ਦਸ, ਪੰਦਰਾਂ, ਵੀਹ, ਦੋ ਸੌ ਵੀਹ ਰੁਪਏ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਢਾਈ ਸੌ, ਪਚਵੰਜਾ, ਦੋ ਸੌ ਪਚਵੰਜਾ, ਦੋ ਸੌ ਪਚਵੰਜਾ,
ਕਾਲਾ ਦੇ ਦੇ।
ਹਾਂ, ਦੋ ਸੌ ਪਚਵੰਜਾ ਬੋਲਾਂਗੇ ਨਾ। ਸੱਠ ਰੁਪਏ, ਸੱਠ ਰੁਪਏ, ਸੱਠ ਰੁਪਏ ਬੋਲਦਾ ਕੋਈ? ਦੋ ਸੌ ਸੱਠ ਰੁਪਏ, ਆ ਜਾਓ ਜੀ।
ਲਓ ਜੀ, ਪਹਿਲੀ ਟਰਾਲੀ ਲੱਗੀ ਆ ਬਾਈ ਦੋ ਸੌ ਤੇ ਸੱਠ ਰੁਪਏ। ਜਿਹੜਾ ਕੱਲ੍ਹ ਰੇਟ ਸੀਗਾ, ਕੱਲ੍ਹ ਸੀਗਾ ਦੋ ਸੌ ਤੋਂ ਲੈ ਕੇ ਢਾਈ ਸੌ ਦੇ ਵਿੱਚ ਵਿੱਚ ਸੀ। ਕੋਈ ਟਰਾਲੀ ਦੋ ਸੌ ਪੈਂਤੀ ਲੱਗੀ ਸੀ, ਕੋਈ ਦੋ ਸੌ ਚਾਲੀ ਲੱਗੀ ਸੀ, ਤਾਂ ਕਰਕੇ ਰੇਟ ਜਿਹੜਾ ਘੱਟ ਗਿਆ ਸੀ ਕੱਲ੍ਹ। ਤੇ ਅੱਜ ਜਿਹੜੇ ਨਗ ਤਿੰਨ ਹੀ ਰਹਿ ਗਏ ਤੇ ਇੱਕ ਦਾ ਜਿਹੜਾ ਲੱਗ ਗਿਆ ਬੋਲੀ, ਦੋ ਨਗ ਰਹਿ ਗਏ। ਇਹਨਾਂ ਦਾ ਦੇਖਦੇ ਹਾਂ ਕੀ ਰੇਟ ਜਾਂਦੀ ਹੈ। ਲਓ ਜੀ, ਨਗ ਰਹਿ ਗਏ ਸਾਰੇ ਦੋ। ਅੱਜ ਜਿਹੜਾ ਰੇਟ ਦੇਖਦੇ ਹਾਂ ਕਿੱਥੋਂ ਕੁ ਤੱਕ ਜਾਂਦਾ।
ਨਹੀਂ, ਚੰਗੀ ਹੈ, ਚੰਗੀ ਤਾਂ ਨਹੀਂ, ਮਾੜੀ ਕੌਣ ਕਹਿੰਦਾ?
ਅੰਦਰ ਦੀ ਤੂੜੀ ਦੋ ਸੌ ਰੁਪਈਆ, ਦੋ ਸੌ, ਦੋ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਚਾਲੀ, ਪੰਤਾਲੀ, ਢਾਈ ਸੌ, ਪਚਵੰਜਾ। ਕਿੱਥੇ ਜਾਣੀ ਬਾਈ? ਕਿੰਨੀਆਂ ਜਾਏਗਾ? ਪੰਜ ਸੌ ਰੁਪਈਆ ਕਿਰਾਇਆ। ਢਾਈ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਦੋ ਸੌ ਸੱਤਰ ਰੁਪਈਏ ਬੋਲਾਂ ਬਾਈ ਜੀ ਨੇ। ਦੋ ਸੌ ਸੱਤਰ ਰੁਪਈਏ ਸੀਵੀਆਂ, ਪੰਜ ਸੌ ਰੁਪਈਆ ਕਿਰਾਇਆ।
ਲਓ ਜੀ, ਦੂਸਰੀ ਟਰਾਲੀ ਲੱਗੀ ਆ ਦੋ ਸੌ ਤੇ ਸੱਤਰ ਰੁਪਏ ਤੇ ਨਗ ਰਹਿ ਗਿਆ ਇੱਕ ਜੀ। ਤੇ ਇਹ ਦੇਖਦੇ ਹਾਂ ਕੀ ਰੇਟ ਜਾਂਦਾ, ਕਿਉਂਕਿ ਅੱਜ ਨਗ ਤਿੰਨ ਹੀ ਆਏ ਜੀ। ਪਤਾ ਨਹੀਂ ਐਤਵਾਰ ਕਰਕੇ ਹੀ ਬਾਈ, ਤੇ ਪਤਾ ਨਹੀਂ ਕੱਲ੍ਹ ਜਿਹੜਾ ਰੇਟ ਬੜਾ ਡਾਊਨ ਵੱਜ ਗਿਆ ਤਾਂ ਕਰਕੇ।
ਹੈ
ਤੂੜੀ ਸਾਫ ਆ ਬਾਈ।
ਹੂੰ ਮਿੱਟੀ ਘਟਾ ਹੈ ਨਹੀਂਗਾ।
ਆ ਵੇਖ, ਗਿੱਲੀ ਆ।
ਕਿੱਥੇ ਗਿੱਲੀ?
ਆ ਇਹਨੂੰ ਹੱਥ ਲਾ।
ਉਹ ਮਾੜੀ ਮੋਟੀ ਉਹ ਤਾਂ ਉੱਤੇ ਮਾੜਾ ਮੋਟੀ
ਆ ਲੈ। ਤੂੜੀ ਵੀ ਪੈ ਜਾਂਦੀ ਆ। ਸੌ ਰੁਪਿਆ ਰੱਖ।
ਸੌ ਰੁਪਿਆ, ਸੌ ਰੁਪਿਆ, ਸੌ ਰੁਪਿਆ, ਸੌ ਰੁਪਿਆ ਬੋਲਣਾ ਬਾਈ ਜੀ ਨੇ। ਨਹੀਂ, ਸੌ ਰੁਪਿਆ
ਆਤਮਾ ਜਿੱਤ
ਹੈ ਕੌਣ
ਤੇ ਲੱਗੀ ਨਹੀਂ ਲੱਗੀ ਨਹੀਂ, ਬੋਲੀ ਤੇ ਚੱਲੀ ਜਾਂਦੀ ਆ।
ਦਿੱਤੀ ਨਹੀਂ ਬਾਈ ਸੌ ਰੁਪਏ।
ਲੈ ਲਾ ਬੋਲੀ ਤੂੰ, ਕੋਈ ਨਹੀਂ ਇਹ ਬੋਲਦਾ।
ਹਾਂ, ਤੂੰ ਲੈ ਜਾ। ਚੱਲ ਬੁੱਲ ਲੱਗਦੀ ਆ, ਆ ਜਾ।
ਪੰਦਰਾਂ, ਵੀਹ, ਡੇਢ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਇੱਕ ਸੌ ਪਝੱਤਰ ਬੋਲਾਂਗੇ ਨੇ ਹਮਣੀ ਨਹੀਂ ਲਾਉਣੀ।
ਵੀਹ, ਪਚਵੰਜਾ, ਪੈਂਹਠ, ਪਝੱਤਰ।
ਲਓ ਜੀ ਬਾਈ, ਇੱਕ ਸੌ ਪਝੱਤਰ ਰੁਪਏ ਲੱਗੀ ਤੇ ਬਾਈ ਕਹਿੰਦਾ ਨਹੀਂ ਲਾਉਣੀ। ਰੇਟ ਬਾਹਲਾ ਡਾਊਨ ਵੱਜ ਗਿਆ ਅੱਜ, ਕੱਲ੍ਹ ਨਾਲ ਵੀ ਡਾਊਨ ਵੱਜ ਗਿਆ ਬਾਈ ਇਹ ਯਾਰ। ਤੂੜੀ ਤੇ ਬਿਲਕੁਲ ਮੰਦਾ ਹੋ ਗਿਆ।